ਲੋ ਬਾਈ, ਆ ਗਿਆ ਰੋਟਾਵੇਟਰ ਇੱਧਰ ਟੈਸਟ ਹੋਣ। ਲੋ। ਹਾਲੇ ਲਿਫਟ ਛੱਡਣ ਦਾ ਵੀ ਨਹੀਂ ਪਤਾ ਇਹਨੂੰ। ਹੈਗੀ ਆ ਡਰਾਈਵਰੀ ਐ ਤਾਂ।
ਉਹ ਲਿੰਕ 'ਚ ਜਾਨ ਦੇਖਣੀ ਵੀ ਹੈਗੀ ਹੈ। ਰਵਿੰਦਰ ਬਾਈ, ਲਿੰਕ 'ਚ ਜਾਨ ਦੇਖਣੀ ਹੈ।
ਹੂੰ।
ਸਤਿ ਸ੍ਰੀ ਅਕਾਲ ਜੀ, ਵਧਾਈਆਂ ਬਾਈ ਸਰਬਜੀਤ।
ਵਧਾਈਆਂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਬਾਕੀ ਵਧਾਈਆਂ ਭਾਈ ਸਰਬਜੀਤ ਨੂੰ, ਰੋਟਾਵੇਟਰ ਲਿਆਂਦਾ ਨਵਾਂ।
ਹਾਂ ਹਾਂ।
ਸ਼ਕਤੀਮਾਨ ਵਾਲਿਆਂ ਦਾ।
ਹਾਂ।
ਲਿੰਕ ਨਾਲ ਲੱਗ
ਹੈ।
ਉਹ ਸੰਗਲ ਕਸ ਹੋ ਜਾਊਗਾ।
ਚੱਲ ਟੇਟਾ ਇੱਧਰ ਨੂੰ ਉਹਦੇ ਕਰਕੇ ਆਇਆ ਕੋਈ।
ਹੂੰ।
ਠੀਕ ਆ, ਵਧੀਆ।
ਓਕੇ ਰਿਪੋਰਟ ਆ ਬਾਈ।
ਓਕੇ ਰਿਪੋਰਟ ਹੈ, ਇਹ ਢਿੱਲੇ ਹੀ ਹੁੰਦੇ ਹੈ।
ਹੈਂ?
ਇਹ ਬਾਈ ਜਾ ਮਿੱਟੀ ਭਰ ਦੇ ਪਿੱਛੇ ਚੱਕੋ ਇਹਨਾਂ ਨਾ।
ਚੱਕੋ ਇਹਨੇ ਉੱਪਰ ਨੂੰ ਐ ਬੇਟਾ, ਐ ਚੱਕੋ ਨਾ ਤੇ।
ਜੇ ਜ਼ਿਆਦਾ ਕੜਾ ਕੇ ਚਲਾਉਣਾ ਫਿਰ ਚੱਕ ਦੋ ਬਾਈ।
ਨਹੀਂ ਯਾਰ, ਸਾਡੇ ਵਾਲੇ ਢਿੱਲਾ ਕੁਛ ਮੈਂ ਦੇਖਿਆ ਇਹ।
ਹੈਂ? ਲੈ ਬਾਈ ਇੱਧਰ
ਬਾਈ ਇੱਕ ਫਟਾ ਤੇਰੇ ਵਾਲੇ ਕਿ ਦੋ?
ਇੱਕ।
ਇਹ ਦੋ ਆ।
ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਭਾਈ ਵਧਾਈਆਂ ਤੈਨੂੰ ਸਰਬਜੀਤ।
ਹਾਂ, ਵਧਾਈਆਂ।
ਪਹਿਲਾਂ ਟਰੈਕਟਰ ਲਿਆ ਇੱਕ ਮਹੀਨਾ ਪਹਿਲਾਂ ਤੇ ਹੁਣ ਰੋਟਾਵੇਟਰ ਵੀ ਲਿਆਇਆ ਨਵਾਂ।
ਇਹ ਆ ਗਿਆ, ਹਾਂ।
ਬਹੁਤ ਵਧੀਆ ਭਾਈ।
ਤੁਹਾਡੀ ਓ ਕਿਰਪਾ ਨਾਲ ਆਇਆ ਬਜ਼ੁਰਗਾਂ ਦੀ।
ਹਾਂ, ਬਜ਼ੁਰਗਾਂ ਦੇ ਆਸ਼ੀਰਵਾਦ ਨਾਲ।
ਤੁਸੀਂ ਉਹ ਥਾਪੜਾ ਦਿੰਦੇ ਰਹੇ ਵੀ ਕਰ ਲੋ।
ਹੁੰਦਾ ਹੀ ਹੈ ਭਾਈ, ਤਰੱਕੀ ਕਰੋ।
ਹੈਂ? ਹਾਂ।
ਬਿਲਕੁਲ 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 ਬਿਲਕੁਲ, ਬਹੁਤ ਵਧੀਆ।
ਤਰੱਕੀ ਚੰਗੀ ਕਰੀ ਆ, ਵਧੀਆ ਕਰਿਆ।
ਸ਼ਕਤੀਮਾਨ ਹੈ ਨਾ?
ਸ਼ਕਤੀਮਾਨ। ਤੇ ਬਾਈ ਇੱਧਰ ਜੱਗਾ।
ਸਾਰਿਆਂ ਨੂੰ।
ਹਾਂ, ਕਿੱਧਰ ਜਾਇਆ ਇਹ ਦੋ ਜਣੇ?
ਅੱਜ ਤਾਂ ਕਿਸੇ ਹੋਰ ਗਏ ਵੇ ਤੇ।
ਅੱਛਾ,
ਹਾਂਜੀ।
ਨਹੀਂ ਠੀਕ ਹੈ ਭਾਈ।
ਲੈ ਬਾਈ। ਹਾਂ, ਦੱਸ ਜੱਗੇ।
ਹਾਂ, ਹੁਣ ਇਹਦੇ ਉੱਪਰ ਵੀ ਹੈ ਕੁਛ?
ਤੂੰ ਦੱਸ ਕਿਹੜੀ ਕੰਪਨੀ ਦਾ ਭਾਈ, ਤੈਨੂੰ ਜ਼ਿਆਦਾ ਪਤਾ ਹੈ।
ਇਹਦੇ ਉੱਪਰ ਕੁਛ ਨਹੀਂ ਹੈਗਾ, ਇਹਦੇ ਉੱਪਰ ਤਾਂ ਹੱਥ ਖੜੇ ਆ।
ਹਾਂ।
ਹਾਂਜੀ।
ਭਾਈ ਦੇਖਭਾਲ ਕਰੀ।
ਲੈ ਬਾਈ।
ਹੋਰ ਰਕਾਬਾਂ ਤਕੜੀਆਂ ਪਈਆਂ ਨੇ।
ਹਾਂਜੀ।
ਮੈਂ ਦੂਏ ਨੂੰ ਦੇਖਿਆ ਫਿਰ ਰਕਾਬਾਂ ਤਕੜੇ ਹੁੰਦੇ ਨੇ, ਇਹਦੇ ਨਟ ਪਾਏ ਹੋਏ।
ਹਾਂ।
ਕਿਹੜੇ ਤੇ ਬਾਈ?
ਸਾਰੇ ਵਾਲਿਆਂ ਨੂੰ ਰਕਾਬਾਂ ਜਿਹੀਆਂ ਪਈਆਂ ਨੇ।
ਕਿੱਥੇ?
ਆਹ ਚੀਜ਼ ਜਿੱਥੇ ਨਟ ਪਏ ਹੋਏ
ਲੋ ਬਾਈ, ਟੈਸਟਿੰਗ ਚੱਲ ਰਹੀ ਹੈ।
ਕਿਹਦੇ ਗਏ?
ਰਕਾਬਾਂ ਜਿਹੀਆਂ।
ਸਾਡੀ ਵੀ ਆਹੀ ਚੀਜ਼ ਹੈ।
ਅੱਛਾ।
ਅਲੱਗ ਅਲੱਗ ਮਾਡਲਾਂ ਦਾ ਫਰਕ ਹੈ, ਕੰਪਨੀ ਕੰਪਨੀ ਦਾ।
ਆਹੋ, ਆਪਣਾ ਆਪਣਾ ਉਹਦਾ ਹੁੰਦਾ।
ਇਹਦੇ 8 ਫੁੱਟਾ ਬਹੁਤਾ ਬੜਾ ਨਹੀਂ ਲੱਗਦਾ ਯਾਰ।
ਉਹ ਸੁੱਚ ਕੱਟਿਓ।
ਹੈਂ, ਦੇਖਣੇ ਤਾਂ ਸੱਤੇ ਲੱਗਦਾ ਜੇ ਘਰੇ ਪੁੱਛੇ ਤੇ।
ਲੈ ਸੱਤ ਲੱਗਦਾ ਨੇ ਨੂੰ ਕਹਿੰਦਾ
ਹੈ ਨਾ, ਪਿੱਛੇ ਦੇ ਦਾ ਠੇਲ ਲੱਗਦਾ,
ਹਾਂ।
ਨੌ ਲਿਆਈਏ ਮੋੜ ਕੇ, ਹੁਣ ਚੱਲੀਏ।
ਪਿੱਛੇ ਦਾ ਠੇਲ ਲੱਗਦਾ, ਮੂਹਰੇ ਤੇ ਮੂਹਰੇ ਤਿਰਛਾ ਇਹ।
ਹੁਣ ਕਿਆ ਹੋਇਆ? ਚੱਲੀਏ ਚੱਲੀਏ, ਟਾਇਰਾਂ ਵਾਲੇ ਬਣਾ 1000 ਹੋਰ ਦੇ ਕੇ ਨੌ ਲਿਆਉਂਦੇ ਆ।
ਫੀਤਾ ਲਿਆ ਪਾ ਕੇ ਦੇਖੀਏ। ਪਰ ਆਏ ਆ ਜੇ ਗਲੀ ਚ ਲੈ ਕੇ ਆਏ ਇਹਨਾਂ ਦਾ ਫਰਕ ਤਾਂ ਉੱਥੇ ਪਤਾ ਲੱਗਿਆ ਵੀ 8 ਫੁੱਟ ਹੈ।
ਸੱਤ ਲੱਗਦਾ ਕਹਿੰਦਾ ਲੈ।
ਹਾਂ।
ਇੱਕ ਹੋਰ ਜਾਣਾ।
ਹਾਂ, ਇੱਕ ਹੋਰ ਪਾਰਟੀ ਹੋਣੀ ਕੱਲ੍ਹ ਨੂੰ ਹਲੇ।
ਹਾਂ, ਸੋਮਵਾਰ ਨੂੰ ਇੱਕ ਹੋਰ ਜਾਣਾ ਸੋਮਵਾਰ ਨੂੰ।
ਰੋਟਾਵੇਟਰ ਲੈਣ।
ਹੋਰ ਫੋਨ ਆ ਗਿਆ।
ਧੱਕੇ ਦੀ ਬੈਠੇ ਬਿਠਾਏ ਉਹਨੇ ਵੀਡੀਓ ਦੇਖ ਕੇ ਕਹਿੰਦਾ ਬਸ ਹੁਣ ਹੋ ਗਿਆ ਸੌਦਾ।
ਹਟਦੇ ਨਹੀਂ।
ਰੂਟਾਵੇਟਰ
ਕੈਡਾ ਕਰਤਾ।
ਸੱਤ ਵਿੱਚ ਕਟਾਤਾ।
ਬਹੁਤ ਜਾਣੇ, ਕੱਲ ਨੂੰ ਜਸਵੰਤ ਵਾਲੇ ਦੇ ਜਾਣਾ ਇੱਕ।
ਹਾਂ,
ਧੱਕੇ ਪੈਂਦੇ ਸਾਰੇ ਰੂਟਾਵੇਟਰ ਵਾਲੇ ਕੋਲ।
ਸਹੀ ਗੱਲ ਆ।
ਪੱਤੀਆਂ ਹੁਣ ਇਹੀ ਦੇਣ ਲੱਗ ਗਿਆ ਨਾ ਸਾਰਿਆਂ ਨੂੰ।
ਹੈਂ,
ਅੱਗੇ ਪੱਤੀਆਂ ਐ ਥੋੜੇ ਟੇਪਰ ਜਿਹੀਆਂ ਹੁੰਦੀਆਂ, ਹੁਣ ਸਿੱਧੀਆਂ ਲੱਗ ਆਉਂਦੀਆਂ।
ਹੁਣ ਇਹ ਪੱਤੀ ਦੇਣ ਲੱਗ ਗਏ। ਹਾਂ, ਆ ਲਓ ਬਾਈ,
ਉਹ ਗੱਡੀ ਜੱਤ ਰੱਖੀ ਵਿੱਚ।
6 6 6 6 6 ਪੱਤੀਆਂ ਹੀ।
ਪੱਤੀਆਂ ਪਤਾ ਨਹੀਂ ਕਿੰਨੀਆਂ ਲੱਗੀਆਂ ਵੀ, ਉਹ ਤਾਂ ਪੁੱਛਿਆ ਨਹੀਂ ਹੈਗਾ ਅਸੀਂ।
ਮੈਂ ਉਹਨਾਂ ਨੂੰ 1 2
ਠੀਕ ਨਹੀਂ
ਇੰਨਾ ਚੰਟ ਕਿੱਥੇ ਆਏ?
3 4 5 6 7
ਵੀ ਕਿੰਨੀਆਂ ਪੱਤੀਆਂ ਲਾਉਂਦੇ ਆ।
ਇਹਨੂੰ 48 ਹੈ।
ਕਿੰਨੀ ਆ?
1 2
ਕੱਢੂਗੇ ਕੋਈ ਨੁਕਸ।
ਜੱਗੇ ਕਿੰਨੀਆਂ ਪੱਤੀਆਂ ਗਿਣਤਾ ਆ ਮਾੜੀ
ਬੱਤੀਆਂ 48 ਆ ਮੇਰੇ ਹਿਸਾਬ ਨਾਲ।
ਤੇਰੇ
ਨਾ ਸੱਚ 8 ਹੈ ਤਾਂ 54 ਬੱਤੀਆਂ
9 ਸੀਗਾ 54 ਬੱਤੀਆਂ।
54।
48 ਆ ਉਹਨੂੰ 7 ਫੁੱਟੇ ਨੂੰ,
ਕਿਹਨੂੰ? ਅੱਛਾ,
54 54 ਮੇਰੇ ਵਾਲੇ ਨੂੰ ਯਾਰ।
ਇਹਨੂੰ 54 7 ਨੂੰ।
ਹਾਂ, ਦੇਖ ਲੈ।
ਹਾਂ,
ਨਹੀਂ ਦੇਖ ਲਾ ਦੁਬਾਰਾ, ਨਹੀਂ ਦੁਬਾਰਾ ਦੇਖ ਲਾ।
ਨਹੀਂ ਮੈਂ ਦੇਖੀਆਂ, ਮੈਂ ਗਿਣੀਆਂ ਆ, ਪਤਾ ਨਹੀਂ ਭਾਈ ਹੋਰ
ਨਹੀਂ ਹੁਣ ਚਲੇ ਜਾਣਾ ਘਰ ਨੂੰ।
ਕਾਹਦੇ?
ਹਾਂ, ਇੰਨੀਆਂ ਨਹੀਂ ਹੋ ਸਕਦੀਆਂ।
ਹਾਂ,
ਇੱਕ ਚ 6 ਆ।
ਨਹੀਂ ਯਾਰ।
7 ਫੁੱਟ ਚ 48 ਆਉਂਦੀ ਹੈ, ਮੇਰੇ ਵਾਲੇ ਚ ਵੀ 48 ਹੋ ਆ।
ਹਾਂ 48 ਆ ਜੀ।
ਬਾਕੀ ਭਾਈ ਮਾਡਲ
ਹੋ ਸਕਦਾ।
ਜਿਹੜਾ 9 ਹੋਣੀ ਤੇ 54 54 ਇਹਦੇ ਚ, ਜੇ 8 ਫੁੱਟ ਚ 9 ਫੁੱਟਾ ਹੋਵੇ, 1 ਫੁੱਟ ਹੋਰ ਵੱਧ ਜਾਊਗਾ, ਇੱਕ ਪੱਤੀ ਉਹਨਾਂ ਨੇ ਹੋਰ ਪਾ ਦੇਣੀ, 6 ਹੋਰ ਪੈ ਜਾਣੀਆਂ, ਉਹ 60 ਹੋਣੀ ਚਾਹੀਦੀਆਂ।
ਹਾਂ, 8 6 ਕਿਆ
ਕਿ ਦੋ ਵਧਾਉਂਗੇ ਚੱਕਰ ਉਹਦੇ
ਇੱਕੋ ਚੱਕਰ ਵਧਣਾ, ਫੁੱਟ ਦਾ ਫੁੱਟ ਫੁੱਟ ਪਰੇ ਇਹ ਤੇ ਕਿੰਨੇ ਆ?
ਉਹਦੇ 66 ਆ ਪੱਤੀਆਂ, 9 ਫੁੱਟ 66 ਦੀਆਂ,
1 2 3 5 6 7।
ਰੋਲ ਕਿੰਨੇ ਆ ਸਾਰੇ?
10
10 ਰੋਲ ਆ,
ਇਹਦੇ ਵਿੱਚ 9 ਆ ਰੋਲ
ਦੋ ਬਦਲਣਗੇ ਉਹ ਚ।
ਹੈ।
ਜੱਗੇ ਰੋਲ ਦੇਖਣੇ ਪੈਣੇ ਆ।
ਹੋਣਗੇ 9।
9 ਰੋਲ ਆ, ਕਿੰਨੇ ਆ?
1 2 3 4 5 6 7।
9 ਹੈ। ਕਿੰਨੇ?
10 ਹੈ।
ਉਹ 10 ਹੈਗਾ, ਇਹਨੂੰ 3 ਹੈ, ਉਹ ਪਰਲੇ 3 ਹੈ,
ਬਾਈ ਮੈਨੂੰ ਨਹੀਂ ਪਤਾ, ਮੈਂ ਤੇ ਗਿਣਤੀ ਹੋ ਗਈ ਪਿੱਛੇ ਤੇ ਮੈਨੂੰ ਕੋਹ ਲੱਗਿਆ ਮੈਂ ਜੱਗੇ ਗਿਣੀ ਆ ਕੇ।
ਇਹਨੂੰ 3 3 2 ਨੂੰ
66 ਆ ਮੇਰੇ ਵਾਲੇ ਚ, ਮੈਂ ਲਾਈ ਵੀ
ਹਾਂ,
7 9 ਰਹਿ ਗਿਆ, 9 ਸੀਗਾ 54 ਬਣਦੀਆਂ।
ਮੇਰੇ ਵਾਲੇ 66 ਬੱਤੀਆਂ।
ਫਿਰ ਇਹ 60 ਹੈ, ਇਹ 60 ਹੈ।
ਜੱਗਾ ਗਿਣੂਗਾ ਯਾਰ, ਹੁਣ ਬੰਦਾ ਵੜਿਆ।
1 2 3
9 ਫੁੱਟ ਦੀਆਂ ਮੈਂ ਗਿਣਿਆ 66
9
4 5 6
ਪੱਤੀਆਂ।
6 54 ਹੀ ਆ, ਫਿਰ ਇਹ 54 ਹੀ
7 8 9
ਹਾਂ,
ਬਣਨਾ।
10 ਆਈ 10।
ਦਾ
ਉਹ 10 ਤਾਂ ਹੈਗੇ ਆ ਕਾਕਾ, ਇੱਧਰ 3 ਆ, ਉੱਧਰ 3 ਹੈ।
ਉਹ ਯਾਰ ਅੱਧੀ ਇੱਧਰ ਅੱਧੀ ਉੱਧਰ ਹੋ।
ਹਾਂ ਉਧਰ ਵੀ ਤਿੰਨ ਆ।
ਹਾਂ,
ਉਹਦੇ ਚ ਉਹ ਹੋਣਗੇ 12 ਰੋਲ 9 ਫੁੱਟ ਚ, 8 10 ਹੋਣਗੇ ਮੇਨ 6 6 ਵਾਲੇ, ਦੋ ਹੋਣਗੇ 3 3 ਵਾਲੇ।
ਮੈਂ ਤਾਂ ਪੱਤੀਆਂ ਗਿਣੀਆਂ 66 ਪੱਤੀਆਂ ਦੇ ਉਹਦੇ
66 ਪੱਤੀਆਂ ਮੇਰੇ ਵਾਲੇ ਚ।
ਉਹਦਾ ਹੁਣ ਟਰੈਕਟਰ ਦੇ ਹਿਸਾਬ ਕਰਿਆ 66 ਵੀ ਨਹੀਂ ਦੀ।
66 54 12, ਇਹ ਵਾ 12 ਪੱਤੀਆਂ ਦਾ ਫਰਕ ਪੈਂਦਾ ਹੈ।
ਹਾਂ
ਮੈਂ ਕਿਹਾ ਨਾ ਕਿ
ਜੇ ਹੁਣ 12 ਇਹਦੇ ਵਿੱਚ ਘਟਾਉਂਦੇ ਹੋਏ ਮੇਰੇ ਵਾਲੇ ਦੇ ਕਿੰਨੇ ਰਹਿ ਗਈਆਂ?
<laughs>
42 ਰਹਿ ਗਈਆਂ ਫਿਰ ਹੈ, ਪੱਤੀਆਂ ਵੱਧ ਆ ਉਹਦੇ ਚ।
ਆਹ ਵਾਲੇ ਨੇ ਕਰੀ ਨਹੀਂ ਲੋਟ ਨਾਲ, ਮੈਂ ਸਪੈਸ਼ਲ ਕਿਹਾ ਉਹਨੂੰ।
ਹਾਂ, 48 ਹੋ ਗਈਆਂ ਬਾਈ।
ਕਿਆ ਚੀਜ਼ ਹੈ
ਲੈ ਲੱਗ ਵੜ ਦੇਣੀ ਪੱਤੀ, ਤਵੀ ਵੜ ਦੇਣੀ, ਪਹਿਲੇ ਹੀ ਗੇੜੇ ਦਿੰਦੀ ਸਾਰੇ।
ਇਹ? ਨਾਲ ਲੱਗਦੀ ਹੈ?
ਉਹਨੂੰ ਮੈਂ ਕਿਹਾ ਨਾਲੇ
ਅੱਛਾ,
ਇਹਦਾ ਬਹੁਤ ਫਰਕ ਹੁੰਦਾ ਯਾਰ ਤਵੀ ਦਾ।
ਆਹ ਨਹੀਂ ਨਾ ਜਗਾੜ ਹਲੇ ਲੋਟ ਕਸਿਆ ਨਾ, ਉਰੇ ਪੈਣੀ ਆ ਪੈਕਿੰਗ ਪੈਣੀ ਆ। ਨਾਟੇ ਜਿਹੜੇ ਬੜੇ ਆ ਨਾ ਇੱਥੇ ਚੜਦੇ ਆ।
ਤਾਂ ਕਿਆ ਇਹ ਓਕੇ ਓਕੇ ਨਾ ਚੈੱਕ ਕਰਕੇ ਜਾਊਂਗਾ ਜਿੱਦਣ ਚਾਲੂ ਕਰਨਾ, ਉਹਦੇ ਸਭ ਕੁ ਕਰਾ ਲੈਣਾ।
ਨਾਲੇ ਮੈਂ ਉਹਨੂੰ ਕਿਹਾ ਸਪੈਸ਼ਲ, ਮੇਰੇ ਵਾਲੇ ਤੇ ਵੀ ਲੱਗਦੀ ਆ ਹਲੇ ਲੋਟ ਨਹੀਂ ਕਰਕੇ ਗਿਆ। ਇਹ ਆ ਲੈ
ਹਾਂ, ਨਾਲ ਲੱਗਣ ਨਾ ਚੜੀ
ਇੰਨੀ ਤਵੀ ਡਾਤੀ ਮੇਰੇ ਵਾਲੇ ਦੀ ਇੱਕ ਦਿਨ ਗੇੜਾ ਦੰਦੀ ਸਾਰੇ, ਇੰਨੀ ਤਵੀ ਗਾਇਬ ਹੋ ਗਈ।
ਅੱਛਾ,
ਤਵੀ ਦਾ ਫਿਰ ਡਬੀ ਦਾ ਗੈਲ ਲੱਗਣ ਲੱਗ ਗਈ।
ਉਹ ਵੀ ਲੱਗੂਗੀ
ਜਾਂ ਫਿਰ ਥੱਲੜੇ ਪਾਸੇ ਕੱਲੀ ਪਾ ਕੇ, ਪਰ ਨਹੀਂ, ਉਹ
ਜਿਹੜੀ ਆਹ ਆਈ ਆਹ
ਲਾਉਣਾ ਸੀ ਤਵੇ ਪਾ ਕੇ ਪਾਉਣਾ ਹੀ ਨਹੀਂ।
ਉਹਦੇ ਅੰਦਰਲੇ ਪਾਸੇ ਪੈਕਿੰਗ ਦੇਣੀ ਪੈਣੀ ਹੈ।
ਪੱਤੀਆਂ ਪੈਣੀਆਂ ਦੋ, ਇੱਕ ਇੱਧਰ ਇੱਕ ਇੱਧਰ। ਆਹ ਨਾਟ ਇੱਥੇ ਕਾਸ ਹੋਣਾ ਇੰਨਾ, ਇਹਨੇ ਇੱਧਰ ਆ ਜਾਣਾ।
ਪੈਕਿੰਗ ਦੇਣੀ ਦੇਣੀ ਪੈਣੀ ਪੈਕਿੰਗ।
ਮੈਂ ਇਹਨੂੰ ਕਿਹਾ ਫੋਨ 'ਤੇ, ਕਹਿੰਦਾ ਕਰਾ ਲਈ ਮੈਂ ਲੋਟ।
ਉਹ ਲਾਡੀ ਕਹਿੰਦਾ ਕਰਤੀ, ਮੈਨੂੰ ਕਿਆ ਪਤਾ ਤਾ। ਹਾਂ
ਕਰਾ ਲੂੰਗਾ, ਕਹਿ ਦੂੰਗਾ ਉਹਨੂੰ।
ਹੂੰ
ਤਾਂ ਚਲੋ ਬਾਕੀ ਬਾਈ ਇੱਕਣਾ ਹੀ ਪਤਾ ਲੱਗਦਾ।
ਹਾਂ,
ਹਾਂ,
ਇਹ ਚ ਪੈਣੀ ਹੈ, ਇਹ ਚ ਨਹੀਂ ਉਰੇ ਦਿੱਤੀ ਦੀ ਪੈਕਿੰਗ। ਉਹ ਇਹਦੇ ਫਰਕ ਨਹੀਂ ਪੈਣਾ ਬਹੁਤੇ ਚ।
ਬਾਈ ਕਿੱਥੇ ਕਹਿੰਦਾ ਪੈਕਿੰਗ?
ਇਹ ਚ ਨਹੀਂ ਫਰਕ ਪੈਣਾ, ਇਹ ਚ ਪਲੇ ਘੱਟ ਆ। ਇੱਥੇ ਪੈਣੀ ਆ ਪੱਤੀ, ਇਹਨੇ ਇੱਥੇ ਕਸ ਹੋਣਾ ਇੰਨਾ ਇੱਧਰ ਆ ਜਾਣਾ।
ਹਾਂ, ਦੂਰ ਹਟਣੀ ਉਹ।
ਅੱਛਾ, ਇਹਦੇ ਵਿੱਚ
ਹਾਂ, ਔਰ ਐ ਯੂ ਟਾਈਪ ਪੱਤੀ ਪੈਣੀ ਆ, ਬੀ ਟਾਈਪ ਪੱਤੀਆਂ ਦੋ ਪੈਣੀ, ਇੱਕ ਇੱਧਰ ਇੱਕ ਇੱਧਰ, ਉੱਧਰ ਦੋ।
ਉਹ ਪੱਤੀ ਵੀ ਵੀ ਟਾਈਪ ਬਣਨੀ ਹੈ। ਹਾਂ,
ਮੇਰੇ ਵਾਲ ਚ ਵੀ ਪੈਣੀ ਆ, ਮੈਂ ਇੰਨੀ ਤਾਂ ਵੀ ਡਾਤੀ ਉਹਨੂੰ ਕਿਹਾ ਹੋਇਆ ਮੈਂ।
ਔਰ ਐਨਾ ਉਹ ਵੀ ਦੇਖ ਲਈ ਕਿ ਮੈਂ ਜਿੰਨੀ ਮੋਟੀ ਆ ਉਹ ਲੱਗੀ ਵੀ ਇੰਨੀ ਮੋਟੀ ਉਹ ਪੈਣੀ
ਐਡੀ ਮੋਟੀ ਪੱਤੀ ਪੈਣੀ ਆ।
ਇੰਨੀ ਮੋਟੀ ਓ ਪੈਣੀ ਹੈ।
ਹੈ, ਇੰਨੀ ਮੋਟੀ ਉਹ ਪੱਤੀ ਹੋਰ ਪੈਣੀ ਹੈ।
ਠੀਕ ਹੈ।
ਨਾੜ ਬਥੇਰੀ ਨਾੜ ਤਾਂ ਹੀ ਗਿਆ ਇਹ।
ਫੇਰ ਲੋਟ ਆ ਜਾਣਾ ਬਾਈ।
ਮੈਂ ਉਹਨੂੰ ਫੋਨ ਕਰਿਆ, ਕਹਿੰਦਾ ਇਹਨਾਂ ਨੂੰ ਟਾਈਟ ਕਰ ਦੇ, ਇਹਨਾਂ ਨੂੰ ਢਿੱਲੇ ਕਰ ਦੇ, ਥੱਲੇ ਤੇ ਇਹਦਾ ਮੂੰਹ ਚੱਕ ਦੇ, ਪਰ ਫਿਰ ਵੀ ਗੱਲ ਬਣੀ ਨਹੀਂ। ਪੱਤੀ ਪੈ ਕੇ ਹੀ ਲੋਟ ਆਉਣਾ, ਕਿਉਂਕਿ ਜਦ ਇਹਨੂੰ ਡੋਲ ਨੇ ਮਿੱਟੀ ਨੂੰ ਧੱਕਣਾ, ਇਹਨੇ ਐਂ ਹੋਰ ਕੋਲ ਚਲੇ ਜਾਣਾ, ਉਹਨੇ ਉਧਰ ਉਡਾ ਦੇਣੀ ਇਹ ਜਦ।
ਪੱਤੀ ਪੈ ਕੇ ਲੋਟਣਾ ਬਰਾਬਰ ਆਉਣਾ ਉਹਨੇ ਕੰਮ।
ਜੱਗਾ ਜੱਗਾ ਬਿਮਾਰੀਆਂ ਨੋਟ ਕਰਦਾ ਨਾ ਬਾਈ, ਜਿੱਕਣਾ ਮਰੀਜ਼ ਦੀਆਂ।
ਜਦ ਉਹਦਾ ਵਾਪਰੀ ਆ ਗੱਲ ਤਾਂ ਦੱਸੀ ਉਹਨੇ ਸਾਨੂੰ, ਵਧੀਆ
ਜੱਗੇ ਨੇ ਦੇਖੀ ਨਹੀਂ ਉੱਥੇ ਚੀਜ਼।
ਹਾਂ
ਗੱਲ ਹੈ।
ਮੈਂ ਇਹਨੂੰ ਕਿਹਾ, ਕਹਿੰਦਾ ਮੈਂ ਲੋਟ ਕਰਾ ਲਈ।
ਉਹ ਕਹਿੰਦਾ ਮੇਰੀ ਇੰਨੀ ਪੱਤੀ ਉੜ ਗਈ, ਉਹ ਉਡਾਤਾ ਉਹ।
ਹਾਂ, ਇਹ ਪਰਮਾਰ ਡਾਕਟਰ ਬਣਦਾ।
ਜਾਂ ਸਾਨੂੰ ਉਹਨੇ ਦੱਸਿਆ ਫਿਰ ਤੇਰਾ ਕੰਮ ਤਾਂ ਦੇਖਣਾ
7 ਫੁੱਟਾ 53,000 ਦਾ ਕੱਟਿਆ, 8 ਫੁੱਟਾ ਉਹ 52 ਮੰਗਦਾ। ਉਹ ਕੋਈ ਹੋਰ ਕਹਿੰਦੇ ਉਹੀ ਕੰਮ ਕਰਨਾ।
ਆਪਣੇ ਵਾਲਾ ਕਿੰਨੇ ਦਾ ਕੱਟੂਗੇ?
ਮੈਂ ਕਿਹਾ ਚੱਲ ਕੋਈ ਨਹੀਂ, ਕਹਿੰਦਾ ਸੋਮਵਾਰ ਨੂੰ ਹਲੇ ਹੈ ਨਹੀਂ, ਕਹਿੰਦੇ ਆ ਜਾਵੇ ਲਾਸਟ ਵੀ ਹਿੱਸਾ ਆਉਣਾ।
ਉਹ 7 ਫੁੱਟੇ ਦਾ ਹੀ ਦੇ ਲੈ ਬਿੰਦਰ, 1.5 ਲੱਖ ਰੁਪਏ ਹੈ ਸ਼ਕਤੀਮਾਨ ਦੇ ਦਾ, ਟੌਪ ਮਾਡਲ ਦਾ।
ਇਹ ਇਹਨੂੰ ਮੈਂ ਦੱਸਦਾ, ਇਹਨੂੰ ਰਸਗੁੱਲਾ ਦੇਤਾ ਪਹਿਲੇ ਦਿਨ, ਦੂਏ ਦਿਨ, ਤੀਏ ਦਿਨ ਇਹਨੇ ਕਲੇਸ਼ ਕਰਤਾ ਰਸਗੁੱਲੇ ਦਾ ਵੀ ਰਸਗੁੱਲਾ ਖਾਣਾ। ਮੇਰੇ ਤੇ ਕਹਿ ਹੋ ਗਿਆ ਵੀ ਟਰੈਕਟਰ 'ਤੇ ਪਿਆ। ਮੰਮੀ ਕਹਿੰਦੇ ਉਹ ਨਹੀਂ ਖਾਣਾ, ਰਹਿਣ ਦੇ, ਲਿਆ ਕੇ ਦਊਂਗੇ। ਇਹ ਸਾਨੂੰ ਯਾਦ ਰੱਖਿਆ। ਇੱਕ ਦਿਨ ਹੋਰ ਲਾਂਗੇ ਉਹਦੇ, ਅਗਲੇ ਦਿਨ ਸਕੂਲ ਤੇ ਆਇਆ, ਆਉਂਦੀ ਸਾਰੇ ਟਰੈਕਟਰ ਪਰ ਰਸਗੁੱਲਾ ਚੱਕ ਕੇ ਖਾ ਕੇ ਮੰਮੀ ਨੂੰ ਕਹਿੰਦਾ ਮੈਂ ਖਾਇਆ ਆ।
ਉਹਦੇ ਕਿਆ ਪਿਆ ਠੀਕ ਆ, ਉਹਦੇ ਕਿਆ ਪਿਆ?
5 ਦਿਨ ਬਾਅਦ ਫਿਰ ਦੱਸਿਆ ਇਹਨੇ।
ਚੱਕ ਲੈ ਯਾਰ, ਚੱਕ ਲੈ ਆਪਣਾ, ਚੱਕ ਲੈ ਹੁਣ,
ਭਰਾ
ਚੱਕ ਲੈ।
ਚੱਕ ਲੈ, ਖਾਣੇ ਨੂੰ ਹੁੰਦਾ
ਉਹ ਕੱਲ ਦਾ ਹੀ ਮੱਥਾ ਟੇਕਿਆ
ਉਹ ਨਹੀਂ, ਹੱਥ ਤੇ 5 ਦਿਨ ਬਾਅਦ ਖਾ ਗਿਆ ਚੱਕ ਕੇ।
ਲਿਆ ਦੋਗੇ।
ਉਹ ਜਿਹੜਾ ਜੱਗ ਗਿਆ ਇਹਦੇ
ਆ ਦੇਖੋ ਪੋਨੇ, ਤੇਰਾ ਨਾਂ ਲਿਖਾਇਆ ਆ ਦੇਖ ਪਾਪਾ ਮੂਆ
ਉਹਦੇ। ਹਾਂ, ਪੰਮੂ ਜੱਟ ਥੋੜੋ ਲਿਖਿਆ ਵਾ, ਉਹ ਸ਼ੁਕਲਾ ਲਿਖਿਆ ਹੋਇਆ।
ਕਿ ਮੇਰਾ। ਹਾਂ ਸ਼ੁਗਲਾ।
ਆਹ ਦੇਖ ਲੈ, ਮੈਂ ਕਿਹਾ ਸ਼ੁਕਲਾ
ਦੱਸ ਦੇ ਸ਼ੁਕਰਾ, ਸਪੈਲਿੰਗ ਦੱਸ ਦੇ, ਦੱਸ ਦੱਸ ਦੇ, ਦੱਸ ਦੇ।
ਨਹੀਂ, ਉਹ ਪਤਾ ਪੰਜਾਬੀ ਚ ਲਿਖਿਆ ਹੋਇਆ ਤਾਂ ਅੰਗਰੇਜ਼ੀ ਦੱਸੂਗਾ।
ਹਾਂ, ਇਹ ਅਸਲ ਹੈ ਨਾ ਆਪਣੇ ਨਾਂ ਦੇ ਨਹੀਂ, ਉਹਦੇ ਸ਼ੁਕਲਾ ਦੇ।
ਚੱਕ ਲੈ ਦੇ
ਤਾਂ ਪੂਰੇ ਦੱਸ ਦੇ, ਪੂਰੀ ਦੱਸ ਦੇ, ਚੱਲ ਦੱਸ। ਹਾਂ ਹਾਂ,
ਬਾਕੀ ਭਾਈ ਹੁਣ ਚੱਲਦੇ ਦਾ ਪਤਾ ਲੱਗੂਗਾ ਕਿਵੇਂ ਚੱਲਦਾ ਹੈ।
ਇੱਕ ਖਾ ਗਿਆ, ਐਲ ਖਾ ਗਿਆ ਸਾਲਾ, ਇੱਕ ਖਾ ਗਿਆ,
ਹਾਂ, ਉਹ ਆ ਰਹੀ ਸ਼ੁਕਲੂ ਨਾ ਦਾ
ਆਮਨੇ ਮੋਂਡਾ ਚੱਕ ਲੈ ਜੂ, ਮੋਂਡਾ ਲਾ ਕੇ ਲੈ ਜੂਗਾ ਘਰ ਨੂੰ।
ਇੱਕ ਖਾ ਗਿਆ ਨਾ, ਸਮਝ ਗਿਆ।
ਚੱਲ ਮੈਂ ਅੱਜ ਤੇਰਾ
ਨਾ ਨਾ ਬਾਈ,
ਗਲੀ 'ਚ ਲੰਘਦਾ ਔਖਾ ਹੈ।
ਸ਼ੁਗਲੂ ਰੱਖ ਲੈਣਾ।
ਹਾਂ ਲਾ ਲੈ ਜੂਗਾ ਮੋਂਡਾ।
ਉਹ ਸ਼ੁਗਲੂ ਕਿੱਥੇ ਆ?
ਮੇਤੇ ਕਿਤੇ ਲੱਗਣਾ ਮੋਢਾ।
ਕਿਆ
ਮੈਂ ਗਲੀ 'ਚ ਔਖਾ ਲੰਘਦਾ, ਮੋਂਡਾ ਲਾ ਕੇ ਲੈ ਜਾ ਘਰ ਨੂੰ, ਲੈ ਜੂਗਾ, ਤੂੰ ਪਹਿਲਵਾਨ ਹੈ।
ਜੱਗਾ ਲੈ ਜਾਊਗਾ, ਜੱਗਾ ਪਹਿਲਵਾਨ ਹੈਗਾ।
ਹਾਂ ਜੱਗੇ ਨੇ ਤਾਂ ਬਾਈ ਪਹਿਲਾਂ ਹੀ ਖੇਤਾਂ 'ਚ ਘਰ ਪਾਇਆ, ਜਾਂ ਉੱਥੇ ਹਾਥੀ ਲਗਾ ਲਓ।
ਹਾਂ, ਪਹਿਲੇ ਹੀ ਆਪਣਾ ਪ੍ਰਬੰਧ ਤਕੜੇ ਕਰੀਦੇ ਆ।
ਹੈਂ ਹਾਂ
ਉਹ ਨਹੀਂ ਲੰਘਦਾ ਜਾਂਦਾ ਪੂਰਾ ਪੂਰਾ ਹੀ ਇਹ।
ਕੱਲ ਨੂੰ ਜਹਾਜ਼ ਵੀ ਲਿਆਉਣਾ ਪੈ ਸਕਦਾ
ਸਾਨੂੰ ਵੀ ਕਰਨੇ ਪੈਣੇ ਆ।
ਜਹਾਜ਼ ਦਾ ਕਿਆ ਕਰਾਉਣਾ?
ਹੈ।
ਉਹ ਨਹੀਂ ਬਾਈ, ਇਹ ਉਹ
ਉਹ ਗਲੀ ਮਾ ਉਤਰ ਜੂਗਾ।
ਹਾਂ ਹਾਂ ਆਵਣ ਤੈਨੂੰ ਪਤਾ ਹੈ
ਕੁਝ ਵੀ ਕਰ ਸਕਦਾ, ਇਹ ਕੁਝ ਵੀ ਕਰ ਸਕਦਾ ਇਹ।
ਹਾਂ,
ਜਹਾਜ਼ ਲੈ ਸਕਦਾ ਹੈ।
ਇਹ ਜਹਾਜ਼ ਕੁਝ ਵੀ ਕਰ ਸਕਦਾ ਇਹ।
ਹਾਂ ਠੀਕ ਹੈ।
ਇਹਦਾ ਐਂ ਪਤਾ ਲੱਗਣਾ ਜਹਾਜ਼ ਆ ਗਿਆ।
ਜੱਗੇ ਆ ਪੱਤ ਸਪਰਿੰਗ ਕਾਹਦੇ ਢਿੱਲੇ ਹੁੰਦੇ ਵੀ ਆ ਚੱਕ ਕੇ ਲਓ। ਹਾਂ
ਉਹ ਹਲੇ ਉੱਪਰ ਲਟਕ ਰਿਹਾ ਨਾ ਵਜਨ ਮਾ, ਉਹ ਥੱਲੇ ਰੱਖੇ ਸੈਟਿੰਗ ਹੋ ਜਾਣੀ।
ਉਹ ਹਾਂ ਥੱਲੇ ਰੱਖੇ ਤੇ ਹੋ ਜਾਣੇ। ਇਹ ਤਾਂ ਹੈ। ਬਾਕੀ ਆ ਫੱਟਾ ਡਬਲ ਆ ਗਿਆ।
ਨਹੀਂ, ਇੱਥੇ ਪਿੰਨ ਪਾ, ਆਹ ਇੱਥੇ ਪੈਣੀ ਪਿੰਨ,
ਇੱਥੇ ਪੈਣੀ ਪੈਣੇ ਉਹ ਨਾ ਤੜ ਰੱਖਣੀ ਹੁੰਦੀ ਹੈ ਫੱਟੇ।
ਇੱਥੇ ਪੈਣੀ ਪਿੰਨ। ਪਿੰਨਾਂ ਗਲਤ ਪਾਈਆਂ ਵੀ, ਚਾਰੇ ਪਿੰਨਾਂ ਕੱਢ ਕੇ ਇੱਥੇ ਪੈਣੀ ਆ।
ਮੈਂ ਕਹਿੰਦਾ ਜੇ ਫੋਰਮੈਨ ਆ ਗਿਆ ਤੁਸੀਂ ਉਲਝਾ ਲੈਣਾ ਉਰੇ। ਤੁਸੀਂ ਕਹਿਣਾ ਇਹ ਆਏ ਨਹੀਂ, ਆਏ ਨਹੀਂ, ਤਵੀ ਉਧਰ ਨੂੰ ਨਹੀਂ ਆਏ ਨਹੀਂ, ਉਹਨੇ ਕਹਿਣਾ ਮੈਂ ਚੱਲਿਆ, ਤੁਸੀਂ ਉਹ ਕਰ ਲਓ।
ਨਹੀਂ, ਤਵੀ ਤਾਂ ਹੁਣ ਸਾਨੂੰ ਦਿਖਦੀ ਵੀ ਤਵੀ ਉਹਦੇ ਗੈਲ ਲੱਗਦੀ
ਉਹ ਤਾਂ ਹੈ ਬਾਈ।
ਮੈਂ ਫੋਨ 'ਤੇ ਕਿਹਾ ਉਹਨੂੰ, ਕਹਿੰਦਾ ਮੈਂ ਕਰਤੀਆਂ ਲੋੜਾਂ ਮੇਰੇ ਵਾਲੇ, ਕਹਿੰਦਾ ਤੇਰੇ ਘਰੇ ਕਰਕੇ ਜਾਊਂਗਾ, ਕਰੀਆਂ ਤਾਂ ਉਹਨੇ ਆ ਨਹੀਂ ਹੈਗੀ।
ਹਾਂ।
ਲੈ ਲਾਡੀ ਨੂੰ ਫੋਨ ਲਾ ਫਿਰ।
ਹੈਂ
ਹੋਰ ਮੈਂ ਇਹਨਾਂ ਦਾ ਬਣਾ ਕੇ ਤੋੜਨੇ ਵਰਤਣੇ ਤਾਂ ਅਸੀਂ ਆ, ਪਰਖਣੇ ਤਾਂ ਅਸੀਂ ਤਾਂ ਗੱਲ
ਘਰ ਹੁਣੀ।
ਇਹ ਤਾਂ ਹੈ।
ਅਸੀਂ ਦੱਸਣੀ ਵੀ ਕਿਆ ਨੁਕਸ ਇਹਦੇ ਵਿੱਚ, ਸਮਝ।
ਜੱਗੇ ਨੇ ਦੱਸਿਆ ਨੁਕਸ, ਉਹ ਕੱਢਦੇ ਨਹੀਂ ਹੈਗੇ ਨਾ ਨੁਕਸ।
ਆਉਂਦੇ ਸਾਰੇ ਦੱਸਤਾ ਮੈਂ, ਦੇਖ ਲਾ।
ਹੁਣ ਪਹਿਲਾਂ ਮਹਿੰਦਰਾ ਟਰੈਕਟਰ ਆਏ ਤੇ 475 ਲਿਆਂਦਾ ਤਾ ਮਿੱਤੂ ਬਾਬੇ ਨਾਲ ਲਿਆਂਦਾ ਤਾ।
ਹੂੰ।
ਉਹ ਉੱਥੇ ਏਜੰਸੀ 'ਚ ਬੁਲਾਏ ਵੇ ਤੇ ਵੀ ਹਾਂ ਦੱਸੋ ਟਰੈਕਟਰ ਬਾਰੇ ਕਿੱਕਣਾ। ਉਹ ਕਹਿੰਦਾ ਵੀ ਇਹਦੇ ਨੁਕਸ ਪਤਾ ਕਿਆ, ਕਹਿੰਦਾ ਤੁਹਾਡੇ ਮਗਰਾੜ ਛੋਟੇ ਆ ਇਹ।
ਇਹ
ਕਹਿੰਦਾ ਸਾਡੀ ਤਾਂ ਇਹੀ ਗੱਡੀ, ਅਸੀਂ ਮਰੂਤੀ ਇੱਥੇ ਵਿਆਹ ਨੂੰ ਇਹਦੇ ਪਰੇ ਜਾਣਾ, ਜਦ ਵਿਆਹ ਨੂੰ
ਅੱਛਾ ਜੀ। ਹੂੰ।
ਲਵੇੜ ਦਾ
ਟਰੈਕਟਰ 'ਤੇ ਜਾਂਦੇ, ਕਹਿੰਦਾ ਕੱਪੜੇ ਲਪੇਟਦੇ ਆ।
ਉਹ
ਉਹ ਕਹਿੰਦਾ ਗੱਲ ਬਾਬੇ ਨੋਟ ਕਰਨੇ ਵਾਲੀ ਹੈ ਵੀ ਉਹਦਾ ਜਿਹੜਾ ਉਹ
ਉਹੀ ਚੱਕਰ।
ਆਜ਼ਾਦੀ ਆਜ਼ਾਦੀ ਖਾਣੀ ਮਗਰਾੜ ਫਿਰ।
ਚੀਜ਼ ਵਰਤਦਾ ਉਹਨੇ ਦੱਸਣੀ ਆ। ਇਹ ਜਾਤੇ ਮਗਰਾੜ ਫਿਰ ਇਹਨਾਂ ਨੂੰ ਪਾਏ ਆ ਸਾਰੇ ਬੜਿਆਂ ਨੂੰ, 475 ਬੜੇ ਆਉਣ ਲੱਗ ਗਏ।
ਉਹ ਹੁਣ ਮਗਰਾੜ ਉਹਨੂੰ ਸਵਰਾਜ ਨੂੰ ਵੀ ਛੋਟੇ ਆਉਣ ਲੱਗ ਗਏ।
ਅੱਛਾ,
ਓਮਨੇ ਵਾਲਾ ਪ੍ਰਾਹੁਣਾ ਲਿਆ, ਉਹਨੂੰ ਛੋਟੇ ਲਾਤੇ ਮਗਰਾੜ, ਉੱਡੇ ਨਹੀਂ ਰਹੇ ਹੈਗੇ। ਫਰਕ ਪੈ ਗਿਆ ਬਾਈ।
ਹੁਣ ਟ੍ਰੈਂਡ ਦੂਆ ਚੱਲ ਪਿਆ ਟਾਇਰ ਬਾਹਰ ਵਾਲਾ।
ਹੂੰ।
ਟਾਇਰ ਬੜੇ ਪੈਣ ਲੱਗ ਗਏ।
ਆਹ ਸੀਲ ਲਾਈ ਵੀ ਇਹਨੇ।
ਹਾਂ ਹਾਂ।
ਉਹਨੂੰ ਮੈਂ ਪਿੱਛੇ ਕਹਿੰਦਾ ਸੀਲ ਹੈ ਕੰਪਨੀ ਦਾ ਚੈੱਕ ਕਰਨਾ।
ਅੱਛਾ।
ਬਾਕੀ ਆ ਬਾਈ ਕਵਰ ਜਿਹਾ ਵੀ ਪਾਇਆ ਪਿਆ ਏ।
ਕਵਰ ਜਦ ਇੱਕੋ ਵਾਰ ਪਿਆ, ਜੇ ਦੁਬਾਰਾ ਸ਼ਾਮ ਪਾਉਣੀ ਤਾਂ ਕੋਠੇ 'ਤੇ ਪਿਆ ਆਉਣਾ।
ਓਕੇ ਜੱਗੇ ਨਹੀਂ, ਉਹ ਜੱਗੇ ਉਹ ਕਹਿੰਦਾ ਵੀ
ਹਾਂ, ਸਾਡੇ ਪਿੰਡ
ਪਹਿਲੇ ਦਿਨ ਗਿਰਦਾ ਇਹ।
ਇਹਦੇ ਕ੍ਰੋਸਾਂ ਦਾ ਵੀ ਫਰਕ ਹੈ, ਕਹਿੰਦਾ ਹੋਰ ਦੇ ਕ੍ਰੋਸ ਛੋਟੇ ਹੁੰਦੇ ਪਤਾ ਨਹੀਂ ਲਾਡੀ ਕਹਿੰਦਾ।
ਹਾਂ, ਹੁਣ ਫਰਕ ਆ।
ਉਹ ਕੁਛ ਵੀ ਆ, ਇਹ ਨਹੀਂ ਕੰਮ ਆਉਂਦੇ ਨਾ ਇਹ ਦੇਖਦੇ ਆ, ਉਹ ਜੁਗਾੜ ਜਿਹਾ ਹੀ ਦੇਖਦਾ ਵਿੱਚ ਪੈਣ ਲੱਗ ਹਾਂ।
ਇਹ ਨਹੀਂ ਪੈਣੀ ਇੱਕ ਵਾਰ ਕੱਢ ਕੇ ਦੂਜੀ ਵਾਰ। ਦੂਜੀ ਵਾਰ ਨਹੀਂ ਪੈਣੀ, ਇਹ ਪਹਿਲੀ ਵਾਰ ਆ। ਵੱਧ ਮੈਂ ਕੋਠੇ 'ਤੇ ਰੱਖਣਾ, ਮੇਰੇ ਕੋਲ ਪਏ ਦੋ ਪਏ, ਮੇਰੇ ਕੋਲ ਸੁਪਰ ਸੀਡ ਦਾ ਵੀ ਪਿਆ ਰੋਟਾ, ਮੇਰੇ ਕੋਲ ਰੱਖੇ ਹੋਏ ਰੋਟਾਵੇਟਰ
ਕੋਠੇ ਵੀ ਕਰਦੇ ਕੁਆੜੀ ਨੂੰ ਵਿਕੇ ਹੋਣੇ ਕਦੇ
ਲੈ ਜੱਗਾ, ਜੱਗਾ
ਦਾ।
ਕੋਠੇ ਵੀ ਹੈਂ।
ਤਾਂ ਬਾਈ 10 ਸਾਲ ਪੁਰਾਣਾ ਕੱਢ ਲੂਗਾ
ਹਾਂ, ਸਾਡੇ ਕੋਲ ਰਿਕਾਰਡ ਪੁਰਾਣੇ ਪਏ ਆ।
ਹੈ ਫਾਇਦਾ ਇਹਦਾ, ਪਰ ਆਪਾਂ ਘੋਲ ਕਰ ਦਿੰਦੇ ਨੂੰ ਪਾਉਣ ਤੇ ਹੈ ਫਾਇਦਾ।
ਬਾਈ ਕਵਰਾਂ ਦਾ।
ਹਾਂ
ਉਹ ਫਾਇਦਾ ਤਾਂ ਹੈਗਾ ਕਰ ਦਿੰਦੇ, ਪਰ
ਹਾਂ ਇਹ ਤਾਂ ਹੈ।
ਪੈਂਦੀ ਨਹੀਂ, ਹਰੇਕ ਵਾਰ ਨਹੀਂ ਪੈਂਦੀ।
ਘੋਲ ਹੋ ਜਾਂਦੀ ਹੈ, ਪੈਂਦਾ ਨਹੀਂ ਹੈਗਾ।
ਘੋਲ ਕਰਦੇ ਆਪਾਂ ਬਸ।
ਘੋਲ ਦਾ ਛਾਵਟ ਨਾ ਛੇਤੀ ਨਿਕਲੇ ਤਾਂ ਘੋਲ ਹੋ ਜੀ।
5 ਮਿੰਟ ਦਾ ਫਰਕ ਹੈ।
ਇਹੋ ਜਿਹੀ ਗਰਮੀ ਵਿੱਚ ਕਿਤੇ ਛਾਵਟ ਪਾਉਣੀ ਸਗਾਲੀ ਆ, ਉਹ ਤੇ ਘੋਲ ਆਉਣ ਲੱਗ ਜਾਂਦੀ ਹੈ।
ਬਿੰਦਰ
ਇਹ ਗੱਲ
ਪੈਸੇ ਪੂਸੇ ਕਿਹੜਾ ਹੈ ਬਰਗਰ ਦੇ ਪਤਾ
ਬਾਈ ਦੇਖ ਲੈ, ਕੰਡਾ ਕਰਦੇ, ਕੰਡਾ ਤਾਂ ਕਰਦੇ ਨਾ ਵਜਨ ਦਾ।
ਕੰਡਾ ਤੇਰੇ ਲੇਬਰ ਲੱਗੇ ਵੀ ਨਹੀਂ ਉੱਪਰ, ਸਾਰੇ ਕੰਡੇ ਕਰੇ ਕੇ ਲਾਏ ਉਹਨਾਂ ਨੇ।
ਹਾਂ, ਆਹ ਇਹ ਪਲੇਟ ਵਜਨ ਵਾਲੀ।
5 5 7 ਆ ਦੇਖ ਲਿਖਿਆ 5 7।
ਹਾਂ, ਆ ਦੇ
ਲਗੇ ਐਨਕਾ ਲਿਆਵਾਂ?
ਨਾ ਨਾ, 80 ਦਾ ਨੰਬਰ ਹੈ ਇਹ ਕਿੱਥੇ ਗਿਆ?
ਲਿਆ ਲਿਆ, ਮੈਂ ਨਿਕਲ ਲਿਆ।
ਹਾਂ ਐਨਕਾ ਹੈਗੇ ਤੁਹਾਡੇ?
ਯਾਰ ਕੋਲ 9 ਫੁੱਟਾ ਪਵਾਇਆ ਮੈਂ ਜਸਵੰਤ ਵਾਲਾ ਦਾ, ਮੈਂ ਕਿਹਾ ਕਿੰਨਾ ਵਜਣਾ, ਕਹਿੰਦਾ 7.5 ਕੁਆਂਟਲ।
5 ਕੁਇੰਟਲ 60 ਕੇਜੀ।
ਹਾਂ 560
ਮੈਨੂੰ ਮੇਰੇ ਵਾਲੇ ਪਰ ਲੱਗਦਾ 7.5 ਲਿਖਿਆ ਪਤਾ।
ਮਾਸੜਾ 7.5 ਕੁਇੰਟਲ ਦਾ ਹੈ।
ਮਾਸਾ ਬੱਤੀਆਂ ਵੀ ਵਧਾਈ ਗਿਆ, ਹੁਣ ਜੇ ਅਸੀਂ ਜਾਣਾ ਤੇ ਵਜਨ ਵੀ ਘੱਟ ਜਾਣਾ, ਸਾਨੂੰ ਜਾਣਾ ਪੈਣਾ।
ਹਾਂ, ਨਹੀਂ, ਮੈਂ ਤੈਨੂੰ ਦੱਸਦਾ ਹੀ, ਮੇਰੇ ਦਿਮਾਗ 'ਚ ਸ਼ੱਕ ਨਹੀਂ ਪੈਂਦੀ। ਚੱਲ ਦੱਸੂਗਾ ਮੈਂ ਪੁੱਛ ਕੇ।
ਨਹੀਂ ਨਹੀਂ,
ਜਾਣਾ ਪੈਣਾ ਬਈ।
ਹਾਂ,
ਇੰਨਾ ਭਾਰੀ ਨਹੀਂ, ਇੰਨਾ ਭਾਰੀ ਨਹੀਂ ਹੋ ਸਕਦਾ।
ਜਾਣਾ ਹੀ ਪੈਣਾ।
ਬਾਕੀ ਬਾਈ ਬਿੰਦਰ ਬਾਈ ਦੱਸੂਗਾ। ਹਾਂ
ਟਰੈਕਟਰ ਦਾ ਵਜਨ ਕਰਾ ਲਿਆ ਤਾਂ ਤੁਸੀਂ, ਮੈਨੂੰ ਤਾਂ ਤੁਹਾਡੇ ਟਰੈਕਟਰ 'ਚ ਵੀ ਘੱਟ ਲੱਗਦਾ ਜਿਹੜੇ ਟਾਇਰ ਟੂਰ ਜੇ ਪਵਾਏ ਆ ਤੁਸੀਂ।
ਟਾਇਰ ਟੂਰ ਜੇ ਪਵਾ ਲਏ ਕੋਈ ਉਹੀ ਬੜਾ ਲੱਗੀ ਜਾਵੇ, ਵਜਨ ਹੋ ਜਾਵੇ
ਹੁਣ ਫਰਕ ਹੈਗਾ,
ਆਮੇ ਇੱਧਰ ਆ ਜਾ ਓਏ।
ਹੈ।
ਹੈਗਾ ਫਰਕ। ਬਾਕੀ ਭਾਈ ਖੇਤ ਦੱਸੂਗੇ ਹੁਣ ਕਿਆ ਕਹਿੰਦਾ। ਕਹਿੰਦਾ ਗਿੱਲਾ ਗਿੱਲਾ ਫੜਦਾ ਹੈ ਜਗ।
ਗਿੱਲੇ ਬਾਈ ਖੇਤ ਦੇ ਕਮੈਂਟ ਆਏ ਵੇ ਸਾਰੇ ਹੁਣ।
ਉਹ ਬਾੜ ਦੇ ਗਿੱਲੇ ਜੇ
ਹਾਂ ਗਿੱਲਾ ਫੜਦਾ ਹੈ।
ਹੁਣ ਆਹ ਗਿੱਲਾ ਨਹੀਂ, ਜੀਰੀ ਦਾ ਵੱਢ ਕਹਿੰਦੇ ਕਿਤੇ ਇੱਥੇ ਨਾ ਨਾ ਵਾਹ ਕੇ ਖੁਸ਼ ਹੋਈਏ ਬੋਲੇ ਬਾਰੇ ਪਾਇਆ ਤੁਸੀਂ ਵਾਹ, ਉੱਥੇ ਪਤਾ ਲੱਗਣਾ।
ਨਾ ਨਾ ਜੀਰੀ ਦੇ ਵੱਢ ਬਾਈ ਗਿੱਲਾ ਜੂੰਡਿਆਂ ਚ।
ਨਾਲੇ ਉਹ ਤਾਂ ਆਪਣੇ ਹੱਥ ਆ ਸਾਰਾ ਕੁਝ।
ਖੇਤ ਜੇ ਫੜਦਾ ਇਹਨੂੰ ਮਾੜੀ ਉੱਪਰ ਚੱਕ ਲੈ ਲਿਫਟ ਨੂੰ।
ਇਹ ਤਾਂ ਹੈ।
ਹਾਂ, ਸਹੀ ਗੱਲ ਹੈ, ਜ਼ਰੂਰ ਫੜਾਉਣਾ।
ਆਪਣੇ ਹੱਥ 'ਚ ਸਹੀ ਗੱਲ ਹੈ।
ਨਾ ਨਾ, ਜਿਵੇਂ ਇਹ ਵੀਡੀਓ 'ਚ ਕਹਿ ਰਿਹਾ ਤਾਂ ਵੀ ਦੋ ਲੀਵਰ ਛੱਡ ਕੇ ਤੀਏ ਹਾਈ ਮੈਂ ਜਾ ਰਿਹਾ,
ਹਾਂ
ਉਹ ਆ ਕਹਿਣ ਇਹ ਤਾਂ ਗਲਤ ਹੈ, ਜਿਹੜੇ ਅਸੀਂ ਆ ਗਿੱਬ ਜਾਂਦੇ ਨੇ, ਇਹ ਥੋੜੇ ਜਿਹੇ ਗਲਤ ਗਿੱਬ ਜਾਂਦੇ ਅਸੀਂ ਫਿਰ,
ਉਹ ਬਾਈ ਨੇ ਤਾਂ ਦੱਸਿਆ ਵਾ ਵੀ ਲੀਵਰ ਨੇ ਨਾ 7 ਫੁੱਟ ਇਹਨੂੰ ਨੀ ਥੱਲੇ ਛੱਡਣ ਦੇਣਾ।
ਹਾਂ,
ਸਮਝਿਆ?
ਹਾਂ
ਅੱਧਾ ਜ਼ੋਰ ਤਾਂ ਤੇਰੇ ਟਾਇਰਾਂ ਨਾਲ ਖਾ ਲੈਣਾ ਇਹਦਾ।
ਇਹ ਤਾਂ ਹੈ।
ਜੇ ਇਹਦੇ ਟਾਇਰ ਇਹਨੂੰ ਸਹੀ ਹੁੰਦੇ ਫਿਰ ਇਹਨੇ ਜ਼ੋਰ ਮਾਰਨਾ ਵੱਧ, ਅੱਧਾ ਜ਼ੋਰ ਉਹਨਾਂ ਲਈ ਜਾਣਾ ਪਿੱਛੋਂ ਇਹਦਾ।
ਹਾਂ, ਉਹ ਨੇ ਵਧਾ ਦੇਣਾ ਗਾਂ ਨੂੰ ਭਜਾ ਦੇਣਾ।
ਹੁਣ ਮੈਂ ਗਰਾਰੀਆਂ ਬਦਲੀਆਂ ਵਾ, ਫਿਰ ਵੀ ਲਿਫਟ ਚੱਕ ਕੇ ਬਾਈ ਤਾਂ ਬਥੇਰੀ ਪਟਾਈ ਕਰਦਾ, ਐਨੀ ਪਟਾਈ ਨਹੀਂ ਹੋਈ ਵੀ ਸਾਨੂੰ ਲੱਗੀ ਜਾਂਦਾ ਵੀ ਘੱਟ ਪੜਦਾ।
ਓਏ
ਪੜਦਾ ਤਾਂ ਬਥੇਰਾ ਬਾਈ।
ਹਾਂ, ਹੁਣ ਮੇਰਾ ਸਿੱਧਾ ਖੋਲਿਆ ਵਾ, ਇੰਨਾ ਉੱਚਾ ਹੈ, ਇੰਨੀ ਪੱਤੀ ਆਉਂਦੀ ਹੈ, 10 ਲੱਗਦੀ ਧਰਤੀ ਨੂੰ।
ਜੇ ਕੇ ਗੱਲ ਸੁਣ ਲਾ, ਤੂੰ ਬਾਹਣ ਜਾਂਦਾ ਕਿੰਨਾ ਪੜਦਾ, ਕਿੰਨਾ ਪਟਾਈ ਕਰਦਾ?
ਜਿੰਨਾ ਮਰਜ਼ੀ ਬਟਾ ਲਓ।
ਨਾ ਨਾ, ਚੈੱਕ ਕਰਨੀ ਤੇਰੀ ਪਟਾਈ ਨੂੰ ਬਾਹ ਕੇ ਆਉਂਦਾ ਕਿਤੇ 9 ਫੁੱਟ ਲਾਉਂਦਾ ਹੀ ਨਾ ਹੋਵੇ ਉੱਪਰ ਫਿਰ।
ਹਾਂ ਆ ਜਾ
9 ਫੁੱਟਾ ਇਹਦਾ ਮੈਂ ਪਨੀਰ ਵਾਲਾ ਪਾਉਂਦਾ ਦੇਖਿਆ, ਜਿੰਨੀ ਅਸੀਂ ਪਟਾਈ ਕਰੀ ਵੀ ਉਨੀ ਪਟਾਈ
ਲੈ,
ਬਾਹਰ ਬਰਾਬਰ ਹੀ ਹੈ।
ਬਰਾਬਰ ਇਹ ਕੰਮ ਹੈ
ਲਾਉਂਦਾ ਨਹੀਂ ਹੈਗਾ ਇਹ।
ਹਾਂ
ਵੀ ਕੋਈ ਸਮਝ ਲੈ ਵੀ 9 ਫੁੱਟ ਛੇਤੀ ਨਿਬੇੜ ਦਿੰਦਾ।
ਹਾਂ, ਪਟਾਈ ਤਾਂ ਬਰਾਬਰ ਹੀ ਜੱਗੇ।
ਪਟਾਈ ਤਾਂ ਬਰਾਬਰ ਹੀ ਹੋਣੀ ਆ।
ਹਾਂ, ਉਹ ਨਵੇੜਾ ਕਰਦਾ।
ਟਾਈਮ ਹੈ, ਟਾਈਮ ਕੱਢ ਦਿੰਦਾ ਬਸ।
ਆਹ ਜਿਹੜੀਆਂ ਆਲੇ ਦੁਆਲੇ ਪੱਤੀਆਂ ਲੱਗੀਆਂ ਵੀਆਂ, ਉਹ ਤਾਂ ਥੱਲੇ ਤੂੰ ਕਿੱਥੇ ਲੈ ਜਾਊਗਾ?
ਆਹ ਪੱਤੀਆਂ ਮੇਨ ਹੈ ਨਾ ਬਾਈ, ਇਹ ਤੇ ਥੱਲੇ ਨਹੀਂ ਜਾਣਦਾ ਕਾਤੇ।
ਜ਼ਿਆਦਾ ਹੀ ਲਾਓ ਸ਼ਰਤ, ਕਿੰਨੇ ਕਿੰਨੇ ਲਾਉਣੀ?
ਯਾਰ ਦੂਈ ਵਾਰ
ਉਹ ਤਵੀ ਨੇ ਮੂਹਰੇ ਪੱਤੀ ਤੇ ਇੰਨੀ ਖਾਲੀ ਕੱਢਣੀ ਆ, ਦੂਏ ਪਾਸੇ ਵੀ ਤਵੀ ਆ, ਤਾਂ ਹੀ ਤਾਂ ਇੰਨੇ ਪੈਸੇ ਲਾਏ ਆ।
ਇੱਕ ਪਾਸੇ ਕੱਢ ਦੂ, ਦੂਏ ਪਾਸੇ ਫਿਰ ਸਾਡੇ ਤੇ ਜਿਹੜੇ ਪਹਿਲਾਂ ਆਉਂਦੇ ਨਹੀਂ ਤਾਂ ਜਦ ਬਹੁਤ ਗੱਲਾਂ ਕਰਦਾ।
ਪਹਿਲਾਂ ਦੀ ਗੱਲ ਨਹੀਂ, ਹੁਣ ਦੀ ਗੱਲ ਕਰੋ। ਇੰਨਾ ਜਾਂਦਾ ਤਵੀ ਦੀ ਇੱਕ ਗਲੀ ਹੋਰ ਥੱਲੇ ਛੱਡ ਲਓ
ਉਹ ਮੇਰੀ ਗੱਲ ਸੁਣ, ਹੁਣ ਉਹ ਜਿਹੜਾ ਥੱਲੇ ਵਿਚਾਲੇ ਰੂਲਾ, ਰੂਲੇ ਦੇ ਥੱਲੇ ਥੋੜਾ ਚਲੇ ਜਾਊਗਾ
ਉਹ ਇੰਨਾ ਤਾਂ ਜਾਂਦਾ ਹੀ ਆ, ਇੰਨਾ ਤਾਂ ਉਹ ਵੀ ਜਾਂਦਾ ਹੀ ਆ।
ਹਾਂ,
ਨਾ, ਹੋਰ ਵੀ ਜਾਂਦਾ ਹੈ।
ਨਾ? ਰੂਲੇ ਦੇ ਵੀ ਥੱਲੇ ਚਲੇ ਜਾਊਗਾ ਜਿਹੜਾ ਸੈਂਟਰ 'ਚ ਰੂਲਾ।
ਕਿਹੜਾ ਉਹ ਸੁਪਰ ਹੀਟਰ ਆ?
ਇਹ
ਆਹ ਸੈਂਟਰ 'ਚ ਰੂਲਾ ਵੀ ਤਾਂ ਹੈਗਾ ਇਹਦੇ ਮੇਨ, ਜਿਹਦੇ ਪਰ ਕਸਿਆ ਹੋਇਆ ਇਹ।
ਹਾਂ, ਉਹ ਤਾਂ ਬਹੁਤ ਆ ਜੀ ਯਾਰ, ਦੇਖ ਲਓ ਕਿੰਨਾ ਫਰਕ ਆ, 8 9 10 ਇੰਚ ਦਾ ਫਰਕ ਆ, ਫੁੱਟ ਦਾ ਫਰਕ ਆ ਘੱਟੋ ਘੱਟ।
ਉਹਦਾ ਬਹੁਤ ਉੱਪਰ ਆ ਬਾਈ, ਉਹਦਾ ਗਿੱਠ ਦਾ ਫਰਕ ਹੈ, ਗਿੱਠ ਦਾ, ਗਿੱਠ ਦਾ ਆਲੇ ਗਿੱਠ ਦਾ ਫਰਕ, ਇੰਨਾ
ਇਹਦਾ ਰੂਲਾ ਵਧਾਤਾ ਹੁਣ। ਆਹ ਦੇਖੋ ਜੀ, 1.5 ਗਿੱਠ ਦਾ ਫਰਕ ਆ।
ਉਹ ਤੇਰੀ ਤਵੀ ਤੋਂ ਵੀ
ਫਰਕ ਬਾਈ।
ਇੰਨਾ ਉਹ ਡੇਢ ਗਿੱਠ ਤੇ ਕਿੰਨਾ ਹੋ ਗਿਆ?
ਲੱਗੀ ਵੀ ਹੈ, ਕੋਈ ਖਾਲੇ ਨਹੀਂ ਕੱਢਦੀ ਹੈਗੀ।
6 ਇੰਚ ਹੋਇਆ।
ਨਹੀਂ ਫਰਕ।
ਜਾਨਾ ਇਹ ਸੁਰ ਚ ਪਾਉਣਾ ਕਰਕੇ ਤਵੀਆਂ ਤਾਂ ਐਨੇ ਮੜ ਮੜੀ ਲੱਗਦੀ ਹੈ।
ਹਾਂ,
ਚਲੋ ਬਾਈ, ਹੁਣ ਡੈਮੋ ਕਰਕੇ ਹੀ ਦੇਖੂਗੇ।
ਇਸ਼ਾਰਾ ਜਮੀ ਬਰਾਬਰ ਕਰਕੇ ਪੈਣਾ
ਜੱਗੇ ਫੀਤਾ ਲਿਆ ਘਰ ਤੇ।
ਹਾਂ ਓਏ,
ਫੇਰ ਆਹ ਪੱਤੀ ਰੋਕ ਕੇ ਰੱਖਦੀ ਨਹੀਂ ਜਾਂਦੀ ਥੱਲੇ।
ਹਾਂ ਦੱਸ, ਜੱਗੇ ਨੇ ਪਾਲਟੀ ਕਰਤੀ, ਕੋਕ ਲਿਆ ਤਾਂ ਘਰ ਨੂੰ ਇਹ
ਐਨੇ ਤੇ ਲਾਉਣ ਦੀ ਲੋੜ ਨਹੀਂ ਹੈਗੀ
ਹਾਂ,
ਮਿਲ
ਥੱਲੇ,
ਕਿਆ ਹੈ?
ਗਿਆ।
ਥੋੜੀ ਜ਼ਿਆਦਾ ਕਰੀ ਵੀ ਇੱਕ ਗਲੀ ਉੱਪਰ ਚਾਹੀਦਾ।
ਤਵੀ ਉਹਦਾ ਦੇਖ ਕੇ
ਉਹ ਬੁਲਾਇਆ ਤਾਂ ਘਰ ਨੂੰ ਇਹ।
ਹਾਂ, ਹੁਣ ਤੈਨੂੰ ਕੋਕ ਬੁਲਾਤਾ ਜੱਗੇ ਨੇ।
ਸੈਟਿੰਗ ਹੋਣੀ ਹੈ ਜੀ।
ਮੈਂ ਦੂਏ ਵਾਰ ਬਾਇਆ ਖਾਲੇ ਵਾਲਾ ਦਾ ਜਮਾ ਪੱਟ ਕੇ ਦੇਖ ਵਾਲਾ ਮੈਂ ਪੱਟਿਆ ਲੈ
ਕਦੇ ਵੀ ਨਹੀਂ ਬੁਲਾਇਆ ਨੇ ਅੱਜ ਤੱਕ, ਕਦੇ ਨਹੀਂ ਬੁਲਾਇਆ ਕਦੇ।
ਇਹਦੇ ਨਾਲ ਆਸਾਂ ਨੂੰ ਕੱਢਣਾ 21 ਦਿਨ ਉਰੇ ਨੂੰ, ਜਦ ਤੱਕ ਆਉਣ ਤੇ ਐ ਚੋਣ ਲੱਗ ਗਿਆ ਨਾ, ਜਾ ਹਟਣਾ
ਹਾਂ,
ਸਿਰਫ ਇੱਕ ਵਾਰ ਬੁਲਾਇਆ ਤਾ।
ਫੌਜੀ ਬਾਈ ਵੀ ਆਇਆ ਬਾਈ ਉੱਧਰ।
ਧੱਕਾ ਹੋਣਾ ਇਹਦੇ ਨਾਲ ਬਸ।
ਹਾਂਜੀ, ਇਹ ਡੇਢ ਦਾ ਜੀ। ਤੂੰ ਐਂ ਕਰ, ਉਹ ਮੈਂ ਨਾ ਹੱਥਾਂ ਨੂੰ ਕੱਢਣ ਨੂੰ ਤਿਆਰ ਆ, ਤੂੰ ਪਿਲਾ।
ਡੇਢ ਦਾ ਪੈ ਗਿਆ ਬਾਈ।
ਬਸ ਠੀਕ ਆ,
ਇੰਨਾ ਪੀਣਾ
ਹਾਂ,
ਇੱਕ ਦਿਨ ਪਹਿਲਾਂ ਰੋਟੀ ਛੱਡ ਦਿੱਤੀ ਉਦੋਂ।
8 ਫੁੱਟ ਆ ਜੀ।
ਮੈਂ ਛੱਡਤੀ।
ਲਓ ਜੀ ਬਾਈ, ਬਾਕੀ ਹੁਣ ਜੱਗਾ ਦੱਸੂਗਾ ਸੀ ਕਿ ਸੀਲਾ ਕਿਹੜੀਆਂ ਜਹਾਜ਼ ਵਾਲੀਆਂ, ਸਮੁੰਦਰੀ ਜਹਾਜ਼ ਦੇ ਸੀਲਾ ਹੈ।
ਜਹਾਜ਼ ਤੇ ਜਿਹੜਾ ਸਮੁੰਦਰ 'ਚ ਜਹਾਜ਼ ਚੱਲਦਾ।
ਸਮੁੰਦਰ ਵਾਲੇ ਜਹਾਜ਼ ਦੀ।
ਜਿਹੜਾ 6 ਮਹੀਨੇ ਸਮੁੰਦਰ ਚ ਰਹਿੰਦਾ, ਇੱਕ ਤਾਂ
ਹਾਂ
ਹਾਂ, ਕਹੀਂ ਵਿੱਚ ਰਹਿੰਦਾ ਜਿਹੜਾ।
ਸਮੁੰਦਰ ਦੇ ਉੱਪਰ ਜਾਂਦਾ, ਇੱਕ ਵਿੱਚ ਰਹਿੰਦਾ। ਵਿੱਚ ਵਾਲੇ ਨੇ ਹੀਲਾ।
ਹਾਂ
ਹਾਂ, ਕਹਿੰਦਾ
ਠੀਕ ਹੈ।
ਵੀ
ਪਾਣੀ ਨਹੀਂ ਪੈ ਸਕਦਾ, ਚਾਹੇ ਪਾਣੀ 'ਚ ਡੁਬੋ ਕੇ ਚਲਾ ਦੋ।
ਹਾਂ,
ਹਾਂ
ਬਾਕੀ ਪਰਸੋਂ ਨੂੰ ਆ ਜਾਣਾ ਬੰਦੇ ਨੇ, ਤੁਹਾਨੂੰ ਦਰਸ਼ਨ ਕਰਾ ਦਿੰਦੇ ਉਹਦੇ।
ਤੇਰੀਆਂ ਤਾਂ ਗੱਲਾਂ ਮੈਂ ਪਹਿਲਾਂ ਨਹੀਂ ਸੁਣੀਆਂ ਮੇਰੇ ਨਾਲੇ।
ਬਸ ਠੀਕ
ਬਾਰੀ ਆਉਣ ਨਹੀਂ ਦਿੰਦਾ ਉਹ।
ਠੀਕ ਹੈ, ਠੀਕ ਹੈ। ਚਲੋ ਬਾਈ, ਬਾਕੀ ਚੱਲਦੇ ਰਹਿ।
ਇਹਨੂੰ ਇਹਨੂੰ ਫੋਨ ਆਇਆ ਹੋਇਆ, ਇਹਨੂੰ ਦਿਖਾ ਦੀ ਮਾੜੇ ਜਿਹੇ ਨਾਲੇ ਉਹ ਰਿਕਾਰਡਿੰਗਾਂ ਸੁਣਾ ਦੀ ਇਹਨੂੰ।
ਹਾਂ ਨਾ ਨਾ, ਠੀਕ ਹੈ।
ਹਾਂ, ਪੂਰੀ ਦੇ ਇੰਜਣ ਵਾਲਾ ਕੰਮ ਹੋ ਗਿਆ। ਉਹ ਮਾਸੜ ਉਹ।